ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਪੰਜਾਬ ਦੇ ਨਾਲ ਜੁੜੇ ਹੋਏ ਦੋ ਤਿੰਨ ਅਹਿਮ ਮੁੱਦੇ ਨੇ, ਉਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਮੁੱਦਾ ਹੋਵੇਗਾ ਐਮਐਲਏ rajinder pal kaur chhina, ਜਿਹੜੇ ਕਿ ਜ਼ਿਲ੍ਹਾ ਲੁਧਿਆਣਾ ਨਾਲ ਸੰਬੰਧਿਤ ਨੇ, ਸਾਊਥ ਹਲਕੇ ਤੋਂ ਪੈਂਦੇ ਨੇ। ਉਹਨਾਂ ਦੇ ਇਲਾਕੇ ਵਿੱਚ ਇੱਕ ਮੰਦਭਾਗੀ ਘਟਨਾ ਹੁੰਦੀ ਹੈ, ਪਰ ਉਸ ਤੋਂ ਬਾਅਦ ਉਹ ਘਟਨਾ ਦੇ ਪਿੱਛੇ ਜਿਹੜੀਆਂ ਫੋਟੋਆਂ ਸੀ ਉਹ ਪਰਿਵਾਰ ਦੇ ਜੀਆਂ ਦੀਆਂ, ਉਹ ਕਿਵੇਂ ਪਬਲਿਕ ਡੋਮੇਨ 'ਚ ਲੈ ਆਂਦੀਆਂ ਐਮਐਲਏ ਨੇ, ਔਰ ਕੀ ਉਹਨਾਂ ਨੂੰ ਕਾਨੂੰਨ ਦਾ ਨਹੀਂ ਸੀ ਪਤਾ ਜਾਂ ਇੰਨੀ ਸਮਝ ਉਹਨਾਂ ਦੀ ਕੰਮ ਨਹੀਂ ਕੀਤੀ ਜਾਂ ਵਜ੍ਹਾ ਕੋਈ ਹੋਰ ਹੈ, ਇਸ ਦੇ ਉੱਤੇ ਚਰਚਾ ਕਰਾਂਗੇ ਕਿ ਉੱਥੇ ਉਹਨਾਂ ਨੇ ਨਿਯਮ ਕਿੱਥੇ-ਕਿੱਥੇ ਛਿੱਕੇ ਤੇ ਟੰਗ ਦਿੱਤੇ। ਇੱਕ ਗੱਲ ਕਰਾਂਗੇ ਅਸੀਂ, ਅਗਲੀ ਵੀ ਖਬਰ ਮੰਤਰੀ ਅਮਨ ਅਰੋੜਾ ਨਾਲ ਜੁੜੀ ਹੋਈ ਹੈ। ਸੀਨੀਅਰ ਐਡਵੋਕੇਟ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਐਚਸੀ ਅਰੋੜਾ, ਉਹਨਾਂ ਨੇ ਇੱਕ ਲੀਗਲ ਨੋਟਿਸ ਭੇਜ ਦਿੱਤਾ ਮੁੱਖ ਮੰਤਰੀ bhagwant mann ਸਾਹਿਬ ਦੇ ਪਤੇ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਹੈ ਕਿ ਮੰਤਰੀ ਅਮਨ ਅਰੋੜਾ ਨੂੰ ਕਿਉਂ ਅਧਿਕਾਰ ਨਹੀਂ ਹੈ, ਉਹਨਾਂ ਦੀ ਮੰਤਰੀ ਮੰਡਲ ਚੋਂ ਛੁੱਟੀ ਹੋਣੀ ਚਾਹੀਦੀ ਹੈ। ਕੀ ਉਹ ਛੁੱਟੀ ਹੋਵੇਗੀ? ਲੀਗਲ ਨੋਟਿਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਣੀ ਹੈ, ਇਸ ਤੇ ਵੀ ਗੱਲ ਹੋਣੀ ਹੈ। ਤੀਜਾ ਮਸਲਾ ਹੈ ਨਵਜੋਤ ਸਿੰਘ ਸਿੱਧੂ ਦਾ। ਉਹਨਾਂ ਨੇ ਫਿਰ ਇੱਕ ਵਾਰੀ ਐਲਾਨ ਕੀਤਾ ਹੈ, ਪੋਸਟਰ ਜਾਰੀ ਕਰ ਦਿੱਤਾ ਹੈ ਕਿ ਉਹ ਹੁਣ ਕੋਟ ਸ਼ਮੀਰ ਬਠਿੰਡਾ ਦੇ ਵਿੱਚ ਫਿਰ ਤੋਂ ਪਬਲਿਕ ਮੀਟਿੰਗ ਕਰਨ ਜਾ ਰਹੇ ਨੇ, ਜਿਹੜੇ ਕਿ ਉੱਥੋਂ ਦੀ ਇੱਕ ਸਥਾਨਕ ਲੀਡਰ ਨੇ ਹਰਵਿੰਦਰ ਸਿੰਘ ਲਾਡੀ, ਉਹਨਾਂ ਨੇ ਉਹ ਮੀਟਿੰਗ ਰੱਖੀ ਹੈ, ਉੱਥੇ ਜਾਣਗੇ। ਇਸ ਦੇ ਨਾਲ ਕਾਂਗਰਸ ਦੀ ਸਿਆਸਤ ਦੇ ਵਿੱਚ ਹੋਰ ਕੀ ਫਰਕ ਪੈਣ ਵਾਲਾ, ਇਹਨਾਂ ਤਿੰਨਾਂ ਮੁੱਦਿਆਂ ਤੇ ਚਰਚਾ ਕਰਾਂਗੇ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਅਸੀਂ ਚੱਲਦੇ ਹਾਂ ਰਜਿੰਦਰਪਾਲ ਜਿਹੜੇ ਕੌਰ ਨੇ ਐਮਐਲਏ aam aadmi party ਦੇ, ਉਹਨਾਂ ਨੇ ਜਿਹੜਾ ਕੁਝ ਚੰਨ ਚਾੜਿਆ ਜਾਂ ਨਿਯਮ ਛਿੱਕੇ ਤੇ ਟੰਗੇ ਨੇ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਅਗਰ ਲੁਧਿਆਣਾ ਸਾਊਥ ਤੋਂ ਗੱਲ ਕੀਤੀ ਜਾਵੇ, ਜਿਹੜੀ aam aadmi party ਦੀ ਵਿਧਾਇਕ ਆ rajinder pal kaur chhina, ਸਭ ਤੋਂ ਵੱਡੀ ਗੱਲ ਕਿ ਸਾਡੇ ਲੀਡਰ ਜਿਹੜੇ ਹੈਗੇ ਨੇ ਇੰਨੇ ਸ਼ੋਹਰਤ ਦੇ ਭੁੱਖੇ ਨੇ ਕਿ ਉਹ ਵੇਖਦੇ ਵੀ ਨਹੀਂ ਕਿ ਸਮਾਂ ਕੀ ਆ ਔਰ ਸਥਾਨ ਕੀ ਆ ਤੇ ਕੇਸ ਨੇਚਰ ਕੀ ਹੈ ਕੇਸ ਦਾ। ਤੁਸੀਂ ਠੀਕ ਹੈ, ਕੋਈ ਖੇਡ ਮੇਲੇ ਨੇ, ਕੋਈ ਪ੍ਰੋਗਰਾਮ ਨੇ, ਧਾਰਮਿਕ ਨੇ, ਸਮਾਗਮ ਨੇ, ਸਰਕਾਰੀ ਪ੍ਰੋਗਰਾਮ ਨੇ, ਉੱਥੇ ਤੇ ਮੰਨਿਆ ਕਿ ਤੁਹਾਡੀ ਫੋਟੋ, ਤੁਸੀਂ ਫੋਟੋ ਤੋਂ ਬਗੈਰ ਨਹੀਂ ਰਹਿ ਸਕਦੇ, ਪਰ ਜਿਹੜੀਆਂ ਤੁਸੀਂ ਕੱਲ ਤਸਵੀਰਾਂ ਸ਼ੇਅਰ ਕੀਤੀਆਂ, ਇਹ ਤਾਂ ਕਹਿ ਸਕਦੇ ਕਿ ਪੰਜਾਬ ਦੇ ਲੀਡਰਾਂ ਨੇ ਸ਼ਰਮ ਵੇਚ ਕੇ ਹੀ ਖਾ ਲਈ ਹੈਗੀ ਹੈ ਕਿ ਘੱਟੋ ਘੱਟ ਇੱਕ ਇੰਨਾ ਨਾਜ਼ੁਕ ਮਸਲਾ ਔਰ ਇਸ ਐਮਐਲਏ ਨੂੰ ਇਹ ਚਾਰ ਪੈਸੇ ਦੀ ਜਾਣਕਾਰੀ ਵੀ ਨਹੀਂ ਹੈ ਕਿ ਤੁਸੀਂ ਅਗਰ ਅਜਿਹੇ ਉਹ 4 ਸਾਲ ਦੀ ਬਾਲੜੀ ਔਰ ਉਸ ਦੇ ਨਾਲ ਕੀ ਕੁਝ ਹੋਇਆ, ਫਿਰ ਤੁਸੀਂ ਉਹਨਾਂ ਦੇ ਪੀੜਤ ਪਰਿਵਾਰ ਦੀਆਂ ਫੋਟੋਆਂ ਜੱਗ ਜ਼ਾਹਿਰ ਕਰਦੇ ਤੇ ਕਾਨੂੰਨੀ ਤੌਰ ਤੇ ਇਸ ਐਮਐਲਏ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਜਿਹੜੇ ਉੱਥੇ ਡੀਸੀਪੀ ਨੇ ਸੰਦੀਪ ਵਡੇਰਾ, ਇੱਕ ਪੁਲਿਸ ਆਫੀਸਰ ਹੈ, ਜੇ ਇੱਕ ਪੁਲਿਸ ਆਫੀਸਰ ਨੂੰ ਨਹੀਂ ਪਤਾ ਉਹਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ। ਇੱਕ ਉੱਥੇ ਪੀਸੀਐਸ ਆਫੀਸਰ ਕੋਈ ਲੇਡੀ ਪੂਨਮਦੀਪ ਕੌਰ, ਉਹਦਾ ਵੀ ਜ਼ਿਕਰ ਕਿ ਉਹ ਵੀ ਹਾਜ਼ਰ ਸੀ, ਉਹਨੂੰ ਵੀ ਤੁਰੰਤ ਮੁੱਖ ਮੰਤਰੀ bhagwant mann ਨੂੰ ਮੁਅੱਤਲ ਕਰਨਾ ਚਾਹੀਦਾ ਕਿ ਘੱਟੋ ਘੱਟ ਐਮਐਲਏ ਦੇ ਖਿਲਾਫ ਪਰਚਾ ਦਰਜ ਹੋ। ਜਿਹੜੇ ਦੋ ਆਫੀਸਰ ਨੇ, ਜਿਹੜੇ ਪਬਲਿਕ ਸਰਵੈਂਟ ਨੇ, ਇੱਕ ਜਿਹੜੇ ਡੀਐਸਪੀ ਲੈਵਲ ਦੇ, ਇੱਕ ਐਸਡੀਐਮ ਲੈਵਲ ਦੇ ਅਧਿਕਾਰੀ, ਅਗਰ ਅਜਿਹੇ ਸਾਡੇ ਅਫਸਰਾਂ ਨੂੰ, ਸਾਡੇ ਪੋਲੀਟੀਸ਼ੀਅਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਤੁਸੀਂ ਜੇ ਕਿਸੇ ਧੀ ਦੇ ਨਾਲ ਮਾੜੀ ਘਟਨਾ ਵਾਪਰਦੀ ਤੇ ਉਹ ਤੁਸੀਂ ਉਹਦੇ ਮਾਪਿਆਂ ਦੀਆਂ ਫੋਟੋਆਂ ਸ਼ੇਅਰ ਕਰੋ, ਤੇ ਮੈਨੂੰ ਲੱਗਦਾ ਇਹ ਤਿੰਨੇ ਜਾਣੇ ਮਹਾਂ ਦੋਸ਼ੀ ਨੇ, ਇਹਨਾਂ ਦੇ ਖਿਲਾਫ ਇੱਕ ਵੱਖਰਾ ਪਰਚਾ ਦਰਜ ਹੋਣਾ ਚਾਹੀਦਾ ਔਰ ਘੱਟੋ ਘੱਟ ਇਹਨਾਂ ਦੀ ਸਸਪੈਂਸ਼ਨ ਤੇ ਬਣਦੀ ਹੈ। ਔਰ ਐਮਐਲਏ ਨੂੰ ਇੰਨਾ ਨਹੀਂ ਪਤਾ ਕਿ ਤੁਸੀਂ ਇੰਨੇ ਵੀ ਭੁੱਖੇ ਹੋ ਗਏ ਸ਼ੋਹਰਤ ਦੇ ਕਿ ਤੁਹਾਨੂੰ ਇੱਕ ਫੋਟੋ ਜੇ ਤੁਹਾਡੀ ਦਿਨ ਦੇ ਵਿੱਚ ਨਹੀਂ ਆਊਗੀ ਸੋਸ਼ਲ ਮੀਡੀਆ ਤੇ, ਤੇ ਕੀ ਤੁਹਾਨੂੰ ਤੁਹਾਡੇ ਗਲੋਂ ਚੋਂ ਬੁਰਕੀ ਨਹੀਂ ਨਿਕਲੂਗੀ?
ਬਕਾਇਦਾ ਇੱਕ ਸਰਕਾਰੀ ਪ੍ਰੈਸ ਨੋਟ ਜਾਰੀ ਹੁੰਦਾ ਜਿਸ ਵਿੱਚ ਦਾਅਵਾ ਕੀਤਾ ਗਿਆ ਐਮਐਲਏ ਵੱਲੋਂ ਕਿ ਉਹ ਚਟਾਨ ਵਾਂਗੂ ਖੜੇ ਨੇ ਪਰਿਵਾਰ ਨਾਲ, ਕਿ ਉਹ ਦੋਸ਼ੀ ਨੂੰ ਜਦੋਂ ਤੱਕ ਫੜਿਆ ਨਹੀਂ ਜਾਂਦਾ ਉਹ ਤਾਂ ਉਹਨਾਂ ਦੇ ਨਾਲ ਹੀ ਖੜੇ ਆ ਬਸ।
ਦੇਖ, ਸਭ ਤੋਂ ਵੱਡੀ ਗੱਲ ਹੈ ਕਿ ਉਹ ਕੁਛ ਨਹੀਂ ਕਰ ਰਹੀ ਸੀ, ਲੁਧਿਆਣਾ ਪੁਲਿਸ ਕੁਛ ਨਹੀਂ ਕਰ ਰਹੀ ਸੀ, ਐਮਐਲਏ ਦਾ ਏਰੀਆ ਸੀ, ਉਹ ਮਾਪਿਆਂ ਨੇ ਵਿਚਾਰੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਸਰਕਾਰਾਂ ਨੇ ਗੂੰਗੀ ਬੋਲੀਆਂ ਨੇ, ਅਫਸਰ ਜਿਹੜੇ ਗੂੰਗੇ ਬੋਲੇ ਹੁੰਦੇ ਨੇ, ਲੋਕਾਂ ਨੂੰ ਫਿਰ ਸੜਕ ਤੇ ਆਉਣਾ ਪੈਂਦਾ, ਰਾਹ ਰੋਕਣੇ ਪੈਂਦੇ ਲੋਕ, ਕਿਉਂਕਿ ਸਰਕਾਰਾਂ ਮਜਬੂਰ ਕਰ ਦਿੰਦੀਆਂ। ਉਹ ਮਾਪਿਆਂ ਦੇ ਨਾਲ ਵੀ ਉੱਥੇ ਪ੍ਰੋਟੈਸਟ ਹੋਇਆ। ਫਿਰ ਪੁਲਿਸ ਚੁੱਕ ਕੇ ਉਹ ਬੱਚੀ ਦੇ ਮਾਪਿਓ ਨੂੰ ਐਮਐਲਏ ਕੋਲ ਲੈ ਜਾਂਦੇ ਘਰ। ਤੇ ਫਿਰ ਐਮਐਲਏ ਕੀ ਹੈ, ਐਮਐਲਏ ਨੂੰ ਕੀ ਗੋਲਡ ਮੈਡਲ ਦਈਏ, ਕੀ ਐਮਐਲਏ ਨੂੰ ਪੰਜਾਬ ਰਤਨ ਦਈਏ ਜਾਂ ਭਾਰਤ ਰਤਨ ਦਈਏ ਇਹਨੂੰ rajinder pal kaur chhina ਨੂੰ, ਜਾਂ ਇਹਨੂੰ ਦਈਏ ਪਦਮ ਸ਼੍ਰੀ ਦਈਏ? ਵੀ ਘੱਟੋ ਘੱਟ ਤੁਸੀਂ ਆਪਣੀ ਲਿਆਕਤ ਦੇਖੋ, ਕਿਤੇ ਨਾ ਕਿਤੇ ਮਾਰ ਲਓ, ਕਿਤੇ ਕੁਝ ਚਾਰ ਅੱਖਰ ਪੜ੍ਹ ਲਓ ਘੱਟੋ ਘੱਟ ਕਿ ਤੁਸੀਂ ਕਰ ਕੀ ਕਿੱਡਾ ਵੱਡਾ ਗੁਨਾਹ ਕੀਤਾ। ਇੱਕ ਤੇ ਜਿਨ੍ਹਾਂ ਨੇ ਗੁਨਾਹ ਕੀਤਾ, ਤੁਸੀਂ ਉਸ ਤੋਂ ਵੱਡਾ ਗੁਨਾਹ ਕੀਤਾ ਕਿ ਤੁਸੀਂ ਉਹਦੇ ਮਾਪਿਆਂ ਦੀਆਂ ਤਸਵੀਰਾਂ ਸ਼ੇਅਰ ਕਰਤੀਆਂ। ਔਰ ਘੱਟੋ ਘੱਟ ਮੈਨੂੰ ਲੱਗਦਾ ਕੋਈ ਪੀਸੀਐਸ ਅਫਸਰ ਕਾਹਦੀ ਆ ਜਾਂ ਡੀਐਸਪੀ ਕਾਹਦਾ ਹੈਗਾ, ਸੰਦੀਪ ਵਡੇਰਾ ਔਰ ਪੂਨਮਦੀਪ ਜਿਹੜਾ ਜਿਸ ਪੀਸੀਐਸ ਆਫੀਸਰ ਦਾ ਨਾਮ ਹੈ, ਕਿ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਉਹਨਾਂ ਨੇ ਕਾਨੂੰਨ ਨਹੀਂ ਪੜ੍ਹਿਆ, ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੈਗਾ? ਫਿਰ ਰੋਜ਼ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ, ਘੱਟੋ ਘੱਟ ਇੱਕ ਪਰਦਾ ਹੁੰਦਾ। ਹੁਣ ਉਸ ਮਹੱਲੇ ਦੇ ਲੋਕਾਂ ਨੂੰ ਪਤਾ ਹੋਊਗਾ, ਹੁਣ ਤੁਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸ ਦਿੱਤਾ ਹੈਗਾ। ਤੁਸੀਂ ਆਪਣੇ ਫੇਸਬੁੱਕ ਪੇਜ ਤੇ rajinder pal kaur chhina ਨੇ ਆਪਣੇ ਪੇਜ ਤੇ ਫੋਟੋਆਂ ਸ਼ੇਅਰ ਕਰ ਦਿੱਤੀਆਂ ਹੈਗੀਆਂ, ਔਰ ਘੱਟੋ ਘੱਟ ਤੁਸੀਂ ਹੁਣ ਹੀ ਡਿਲੀਟ ਕਰ ਦਿਓ। ਪਰ ਨਹੀਂ, ਇਹਨਾਂ ਲੋਕਾਂ ਨੂੰ ਕੀ ਹੈ ਕਿ ਜੇ ਨਾ ਇਹਨਾਂ ਦੀਆਂ ਦਿਨ ਦੇ ਵਿੱਚ 100-200 ਤਸਵੀਰਾਂ ਛਪਣ ਦੇ ਨਾਲ ਪੰਜਾਬ ਦੇ ਲੀਡਰਾਂ ਨੂੰ ਢਿੱਡ ਪੀੜ ਹੋਣ ਲੱਗ ਪੈਂਦੀ ਆ ਕਿ ਅੱਜ ਤੇ ਸਾਡੀ ਦਿਹਾੜੀ ਨਹੀਂ ਪਈ ਹੈਗੀ। ਇਹ ਦਿਹਾੜੀ ਪਾਉਂਦੇ ਹੈਗੇ ਨੇ, ਇਹ ਸੰਸਕਾਰ ਤੇ ਫੋਟੋਆਂ ਪਾਉਂਦੇ ਹੈਗੇ ਨੇ, ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਨੇ ਵੀ ਉੱਥੇ ਲੋਕੀ ਕਹਿੰਦੇ ਕਿ ਪਰਮਾਤਮਾ ਜਿਹੜਾ ਵਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸੇ ਔਰ ਜਿਹੜਾ ਪਰਿਵਾਰ ਆ ਉਹਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਨੇ ਔਰ ਇਹ ਉਸ 4 ਸਾਲ ਦੀ ਬੱਚੀ ਦੇ ਮਾਪਿਆਂ ਦੀਆਂ ਫੋਟੋਆਂ ਸ਼ੇਅਰ ਕਰ ਰਹੇ ਨੇ। ਉਹ ਕਮਾਲ ਹੋ ਗਈ ਹੈ। ਇਸ ਕਰਕੇ ਇਹ ਨਹੀਂ ਹੈ ਕਿ ਇਹਨਾਂ ਨੂੰ ਪਤਾ ਨਹੀਂ ਹੈਗਾ, ਪਰ ਇਹ ਕਿਉਂਕਿ ਸਿਆਸਤ ਇੰਨੀ ਜ਼ਿਆਦਾ ਬੇਸ਼ਰਮ ਹੋ ਚੁੱਕੀ ਹੈਗੀ, ਇਹਨਾਂ ਨੂੰ ਤੇ ਹਰ ਚੀਜ਼ ਤੋਂ ਚਾਹੀਦੀ ਆ ਕਿ ਸਾਡੀ ਕੋਈ ਤਾਰੀਫ ਕਰੇ। ਅਸੀਂ ਸ਼ੋਹਰਤ ਦੇ ਬੜੇ ਭੁੱਖੇ ਨੇ, ਸਾਡੇ ਵੱਲੋਂ ਕੋਈ ਇਹਦੇ ਵੇਖਦੇ ਨਹੀਂ ਹੈਗੇ, ਇਹਦੇ ਦੇ ਨਾ ਇਹ ਮਰਿਆ ਦੇਖਦੇ, ਨਾ ਜੰਮਿਆ ਦੇਖਦੇ, ਨਾ ਜੋ ਕੁਝ ਵਾਪਰ ਰਿਹਾ ਸਮਾਜ ਦੇ ਵਿੱਚ ਉਹਨੂੰ ਨਹੀਂ ਦੇਖਦੇ। ਬਸ ਬੀਬੀ ਨੂੰ ਫੋਟੋਆਂ ਚਾਹੀਦਾ ਹੈ ਵੀ ਆ ਜੀ ਹਾਂ ਵੀ ਬੀਬੀ ਨੇ ਬਹੁਤ ਵੱਡਾ ਮੋਰਚਾ ਜਿੱਤ ਲਿਆ, rajinder pal kaur chhina ਨੇ ਉਸ ਇਲਾਕੇ ਦੀ ਧੀ ਦੀ ਬਾਂਹ ਫੜ ਲਈ ਹੈਗੀ ਆ, ਮਾਪਿਆਂ ਦੀ ਬਾਂਹ ਫੜ ਲਈ। ਉਲਟਾ ਮਾਪੇ ਪਹਿਲਾਂ ਵਿਚਾਰੇ ਕਿੰਨੇ ਔਖੇ ਹੋਏ ਹੋਣਗੇ, ਕਿੰਨੀ ਉਹਨਾਂ ਤੇ ਵਿਪਤਾ ਹੋਈ ਹੋਊਗੀ। ਤੇ ਉਸ ਤੋਂ ਬਾਅਦ ਬੀਬੀ ਨੇ ਹੋਰ ਚੰਦ ਚਾੜ੍ਹ ਦਿੱਤਾ ਹੈਗਾ ਔਰ ਪੁਲਿਸ ਅਫਸਰ ਵੀ ਉੱਥੇ, PCS ਅਫਸਰ ਵੀ, ਮਤਲਬ ਸਿਵਲ ਔਰ ਪੁਲਿਸ ਪ੍ਰਸ਼ਾਸਨ ਵੀ ਬੀਬੀ ਦੇ ਕਹਿਣ ਤੇ ਫੋਟੋਆਂ, ਘੱਟੋ ਘੱਟ ਇਹਨਾਂ ਤੇ ਚਾਹੀਦਾ, ਇਹਨਾਂ ਤੇ ਹਰ ਇੱਕ ਨੂੰ ਪਤਾ ਹੈਗਾ। ਚੰਡੀਗੜ੍ਹ ਦੇ ਵਿੱਚ ਪਿੱਛੇ ਜੇ ਕਾਫੀ ਸੰਦੀਪ ਪੁਰਾਣੀ ਗੱਲ ਹੋ ਗਈ ਹੈ, ਤੇ ਬਾਬਾ ਰਾਮਦੇਵ ਵੀ ਪੀੜਤ ਪਰਿਵਾਰ ਦੇ ਘਰ ਜਾ ਆਇਆ ਸੀ, ਬਾਅਦ ਚ ਉਹਨੇ ਮਾਫੀ ਮੰਗੀ ਤੇ rajinder pal kaur chhina ਨੇ ਮਾਫੀ ਨਹੀਂ ਮੰਗੀ ਵੀ ਘੱਟੋ ਘੱਟ ਤੁਸੀਂ ਆਪਣੇ ਪੇਜ ਤੋਂ ਹੀ ਫੋਟੋਆਂ ਡਿਲੀਟ ਕਰ ਦਿਓ।
ਜੀ।
ਕਿਉਂ ਤੁਸੀਂ ਇਹ ਪੰਜਾਬ ਦੀ ਸਿਆਸਤ ਦਾ ਬੇੜਾ ਗਰਕ ਕਰ ਰਹੇ ਹੋ? ਕਿਉਂ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ? ਪਰ ਅਜਿਹੇ ਮਸਲੇ ਦੇ ਵਿੱਚ ਉਲਟਾ ਇਹਨਾਂ ਦੇ ਪਰਚਾ ਬਣਦਾ। ਜਦੋਂ ਦਿੱਲੀ ਦੇ ਵਿੱਚ ਨਿਰਭਇਆ ਕਾਂਡ ਆਇਆ ਸੀ ਤਾਂ ਜਿਹੜੇ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਸੀ ਜਸਟਿਸ ਵਰਮਾ, ਜਸਟਿਸ ਵਰਮਾ ਦੀ ਅਗਵਾਈ 'ਚ ਇੱਕ ਕਮਿਸ਼ਨ ਬਣਿਆ, ਉਹਦੀਆਂ ਰਿਪੋਰਟਾਂ ਲਾਗੂ ਹੋਈਆਂ ਨੇ।
ਜੀ
ਉਹਦੇ 'ਚ ਅਜਿਹੇ ਲੋਕਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਬਣਦੀ ਹੈਗੀ ਹੈ ਕਿ ਆਖਰ ਹੈਗੀ, ਔਰ ਐਟਲੀਸਟ ਜਿਹੜੇ ਪੁਲਿਸ ਆਫੀਸਰ ਜਾਂ ਸਿਵਲ ਪ੍ਰਸ਼ਾਸਨ ਦੇ ਜਿਹੜੇ ਆਫੀਸਰ ਨੇ, ਇਹਨਾਂ ਦੇ ਖਿਲਾਫ ਤੇ ਮੁੱਖ ਮੰਤਰੀ bhagwant mann ਨੂੰ ਚਾਹੀਦੇ ਕਿ ਘੱਟੋ ਘੱਟ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ, ਪਤਾ ਤੇ ਲੱਗੇ ਬਾਕੀ ਅਫਸਰਾਂ ਨੂੰ ਵੀ, ਚਾਹੇ ਉਹ ਕੋਈ ਸਿਪਾਹੀ ਹੈ, ਚਾਹੇ ਉਹ ਕੋਈ DSP, ਚਾਹੇ ਉਹ ਕਲਰਕ ਹੈ, ਚਾਹੇ ਉਹ ਤਹਿਸੀਲਦਾਰ, ਘੱਟੋ ਘੱਟ ਉਹਨਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਹੈ ਕਿ ਇਹਨਾਂ ਚੰਦ ਕੀ ਚਾੜਿਆ ਹੈਗਾ। ਔਰ ਮੈਨੂੰ ਲੱਗਦਾ ਇਸ ਮਸਲੇ ਜਿਹੜੇ ਲੁਧਿਆਣਾ ਦੇ ਜਿਹੜੇ ਪੁਲਿਸ ਕਮਿਸ਼ਨਰ ਆ ਕੁਲਦੀਪ ਸਿੰਘ ਚਾਹਲ, ਉਹਨਾਂ ਨੂੰ ਵੱਖਰੇ ਤੌਰ ਤੇ ਐਕਸ਼ਨ ਲੈਣਾ ਚਾਹੀਦਾ ਆਪਣੇ ਅਧਿਕਾਰੀ ਤੇ।
ਜੀ
ਲੁਧਿਆਣੇ ਦੀ ਜਿਹੜੀ DC ਆ ਉਹਨੂੰ ਵੱਖਰਾ ਲੈਣਾ ਚਾਹੀਦਾ ਕਿ ਘੱਟੋ ਘੱਟ ਜਿਹੜੇ ਜ਼ਿਲ੍ਹੇ ਦੇ ਮੁਖੀ ਨੇ ਉਹੀ ਤੇ ਲੈ ਲੈਣ। ਜ਼ਰੂਰੀ ਨਹੀਂ ਹੈ ਕਿ bhagwant mann ਨੇ ਲੈਣਾ ਕਾਰਵਾਈ, ਘੱਟੋ ਘੱਟ ਜਿਹੜੇ ਵੀ ਸੰਬੰਧਿਤ ਮਹਿਕਮੇ ਦੇ ਆਫੀਸਰ ਹਾਜ਼ਰ ਸਨ ਉਹਨਾਂ ਨੂੰ ਤੇ ਚਾਹੀਦਾ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਕਿ ਉਹਨਾਂ ਨੇ ਤਸਵੀਰਾਂ ਕਿਉਂ ਵਾਇਰਲ ਕੀਤੀਆਂ ਹੈਗੀਆਂ ਨੇ। ਔਰ ਇਸ ਮਸਲੇ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਲੁਧਿਆਣੇ ਦਾ ਜ਼ਿਲ੍ਹਾ ਪ੍ਰਸ਼ਾਸਨ, ਉਹਨਾਂ ਨੇ ਪ੍ਰੈਸ ਰਿਲੀਜ਼ ਜਾਰੀ ਕਰ ਦਿੱਤਾ ਹੈਗਾ। ਘੱਟੋ ਘੱਟ ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਸੀ।
ਜੀ।
ਇਹ ਕਾਨੂੰਨ ਦੀਆਂ ਧੱਜੀਆਂ ਵਾ, ਇਹ ਕਿਸੇ ਹਿੱਤਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਹੈਗੀਆਂ ਨੇ, ਇਹ ਰੂਹ ਦੀਆਂ ਧੱਜੀਆਂ ਉਡਾਈਆਂ ਗਈਆਂ। ਤੇ ਇਸ ਮਸਲੇ 'ਚ ਲੱਗਦਾ ਕਿ rajinder pal kaur ਜਿਹੜੇ ਛੀਨਾ ਨੇ, ਘੱਟੋ ਘੱਟ ਇਹਨਾਂ ਨੂੰ ਤੇ ਪੰਜਾਬ ਦੀ ਜਨਤਾ ਕੋਲੋਂ ਮਾਫੀ ਮੰਗਣੀ ਚਾਹੀਦੀ, ਨਹੀਂ ਤੇ ਇਹਦੇ ਖਿਲਾਫ ਕੋਈ ਨਾ ਕੋਈ ਕਿਸੇ NGO ਨੂੰ ਖੜੇ ਹੋ ਕੇ, ਕਿਸੇ ਵਕੀਲ ਨੂੰ ਖੜਾ ਕਰਕੇ ਇਹੋ ਜਿਹੇ ਲੋਕਾਂ ਨੂੰ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ।
ਜਿੱਥੋਂ ਤੱਕ ਰਹੀ ਗੱਲ ਇਹ MLA ਦੀ, ਇਸ ਨੂੰ ਪਛਤਾਵਾ ਹੈ ਕਿ ਨਹੀਂ ਆਪਣੇ ਇਸ ਕੀਤੇ ਤੇ ਆ ਜਾਂ ਅਣਗਹਿਲੀ ਏਡੀ ਵੱਡੀ ਵਰਤ ਲਈ ਗਈ, ਇੱਥੋਂ ਤੱਕ ਕਿ ਜੁਰਮ ਹੀ ਕਹਾਂਗੇ ਕੀਤਾ ਗਿਆ, ਕਿਉਂਕਿ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਇਸ ਤਰ੍ਹਾਂ ਕਰਨ ਦੀ। ਔਰ ਦੂਸਰੇ ਪਾਸੇ ਮੰਤਰੀ ਅਮਨ ਅਰੋੜਾ ਨੇ, ਉਹਨਾਂ ਨੂੰ ਤਾਂ ਅਦਾਲਤ ਨੇ 2 ਸਾਲ ਦੀ ਸਜ਼ਾ ਵੀ ਸੁਣਾ ਦਿੱਤੀ ਹੈ ਤੇ ਇੱਕ ਲੀਗਲ ਨੋਟਿਸ ਪਹੁੰਚ ਗਿਆ ਹੁਣ, ਜਿਸ ਦੇ ਵਿੱਚ ਡਿਮਾਂਡ ਇਹ ਹੈ, ਮੰਗ ਇਹ ਹੈ ਕਿ ਮੰਤਰੀ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਵੇ ਔਰ ਮੈਂਬਰਸ਼ਿਪ ਜਿਹੜੀ ਰੱਦ ਹੋਣੀ ਚਾਹੀਦੀ। ਇਸ ਤੋਂ ਪਹਿਲਾਂ ਅਕਾਲੀ ਦਲ ਨੇ ਸਪੀਕਰ ਨੂੰ ਚਿੱਠੀ ਲਿਖ ਦਿੱਤੀ ਸੀ। ਤਾਂ ਹੁਣ ਉਹ ਜਿਹੜੇ ਸੀਨੀਅਰ ਐਡਵੋਕੇਟ ਨੇ HC Arora ਸਾਹਿਬ, ਉਹਨਾਂ ਨੇ ਜਿਹੜਾ ਲੀਗਲ ਨੋਟਿਸ ਪਹੁੰਚਾ ਦਿੱਤਾ ਮੁੱਖ ਮੰਤਰੀ ਸਾਹਿਬ ਕੋਲ, ਇਸ ਦੇ ਸਿੱਟੇ ਕੀ ਨਿਕਲ ਸਕਦੇ ਆ?
ਸਭ ਤੋਂ ਵੱਡੀ ਗੱਲ ਕਿ ਜਿਹੜੇ ਐਡਵੋਕੇਟ ਨੇ HC Arora, ਬੜੇ ਕਾਬਲ, ਇਮਾਨਦਾਰ, ਬੜੇ ਮਿਹਨਤੀ, ਪੰਜਾਬ ਦੇ ਮਸਲਿਆਂ ਤੇ ਉਹ ਲੜਦੇ ਰਹਿੰਦੇ ਨੇ। ਸਰਕਾਰਾਂ ਨੂੰ ਕਈ ਉਹਨਾਂ ਦੇ PIL ਤੇ ਫੈਸਲੇ ਵਾਪਸ ਕਰਨੇ ਪਏ ਨੇ, ਕਈ ਸੋਧਾਂ ਕਰਨੀਆਂ ਪਈਆਂ ਨੇ, ਔਰ ਉਹਨਾਂ ਨੇ ਇਹ ਜਿਹੜਾ ਮਸਲਾ ਚੁੱਕਿਆ ਗਿਆ ਲਾਜ਼ਮੀ ਤੌਰ ਤੇ ਜਾਇਜ਼ ਮਸਲਾ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਚੱਲਿਆ ਸਟੇਟ ਵਰਸਸ ਲਿਲੀ ਥਾਮਸ, ਉਸ ਕੇਸ ਦੇ ਹਵਾਲਾ ਹੀ ਦਿੱਤਾ ਗਿਆ ਕਿ ਕਿਸੇ ਵੀ MLA ਜਾਂ MP ਨੂੰ ਅਗਰ 2 ਸਾਲ ਦੀ ਜਾਂ 2 ਸਾਲ ਤੋਂ ਵੱਧ ਸਜ਼ਾ ਹੋ ਜਾਂਦੀ ਤਦ ਤੱਕ ਉਹਨੂੰ ਰਿਲੀਫ ਨਹੀਂ ਮਿਲਦੀ, ਉਹਨੂੰ ਮੰਤਰੀ ਮੰਡਲ ਚੋਂ ਬਾਹਰ ਕੱਢਣਾ ਚਾਹੀਦਾ, ਉਹਦੀ ਮੈਂਬਰਸ਼ਿਪ ਰੱਦ ਕਰਨੀ ਚਾਹੀਦੀ ਹੈ।
ਜੀ
ਹੁਣ ਉਹਨਾਂ ਨੇ ਐਡਵੋਕੇਟ HC Arora ਹੋਣਾ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਦੇ, ਤੁਸੀਂ ਡਿਸਕਸ ਕਰ ਲਓ ਕਿ ਜਿਹੜਾ ਸਟੇਟ ਵਰਸਸ ਲਿਲੀ ਥਾਮਸ ਹੈ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਇਆ, ਉਹਨਾਂ ਨੇ ਸੁਪਰੀਮ ਕੋਰਟ ਦੇ ਫੈਸਲੇ ਦੇ ਇੱਕ ਰੈਫਰੈਂਸ ਵੀ ਲਿਖਿਆ ਜਿਹੜਾ ਮੁੱਖ ਮੰਤਰੀ bhagwant mann ਨੂੰ ਚਿੱਠੀ ਕੱਢੀ ਆ, ਜਾਂ ਚਿੱਠੀ ਨਹੀਂ ਜਿਹੜਾ ਨੋਟਿਸ ਕੱਢਿਆ ਹੈਗਾ, ਉਹਦੇ 'ਚ ਉਹਨਾਂ ਨੇ ਸਾਰੇ ਹਵਾਲੇ ਦਿੱਤੇ। ਤੇ ਅਗਰ ਹਵਾਲਿਆਂ ਦੇ ਧਿਆਨ ਵਿੱਚ ਗੱਲ ਰੱਖੀ ਕਰਕੇ ਗੱਲ ਕੀਤੀ ਜਾਵੇ ਤੇ ਲਾਜ਼ਮੀ ਤੌਰ ਤੇ aman arora ਮੰਤਰੀ ਨਹੀਂ ਰਹਿ ਸਕਦੇ ਹੈਗੇ। ਪਰ ਕਿਉਂਕਿ ਸਰਕਾਰ ਹੈ ਹੀ ਇਹੋ ਜਿਹੀ ਹੈ, ਉਹ ਕਾਨੂੰਨ ਦੀ ਪਰਵਾਹ ਕਰਦੀ ਨਹੀਂ, ਉਹਨੂੰ ਸੁਪਰੀਮ ਕੋਰਟ ਦੇ ਹੁਕਮਾਂ ਦਾ ਕੀ ਲੈਣਾ ਦੇਣਾ ਉਹਨਾਂ ਦੀ ਕਿ ਸਾਡੇ ਜਿਹੜੇ ਗੋਲ ਨੇ ਉਹ ਸੈਟਲ ਹੋ ਰਹੇ ਕਿ ਨਹੀਂ ਹੋ ਰਹੇ। ਕਿਉਂਕਿ ਇਸ ਤੋਂ ਪਹਿਲਾਂ ਨਾ ਉਹਨਾਂ ਨੇ ਕਟਾਰੂ ਚੱਕ ਨੂੰ ਬਾਹਰ ਕੱਢਿਆ ਸੀ, ਨਾ ਉਹਨਾਂ ਨੇ ਡਾਕਟਰ ਬਲਬੀਰ ਸਿੰਘ ਸੈਣੀ ਜਿਹੜੇ ਪਟਿਆਲਾ ਦਿਹਾਤੀ ਤੋਂ MLA ਇਸ ਟਾਈਮ ਸੂਬੇ ਦੇ ਹੈਲਥ ਮੰਤਰੀ, ਕਿਉਂਕਿ ਉਹਨਾਂ ਦੇ ਵੀ ਇੱਕ ਪਰਿਵਾਰਕ ਝਗੜੇ ਦੇ ਵਿੱਚ ਰੋਪੜ ਦੀ ਅਦਾਲਤ ਨੇ ਉਹਨਾਂ ਨੂੰ 3 ਸਾਲ ਦੀ ਸਜ਼ਾ ਸੁਣਾਈ। ਹੁਣ ਇਹ ਫਿਰ aman arora ਦਾ ਪਰਿਵਾਰਕ ਮਸਲਾ ਹੈ, ਉਹਦੇ ਜੀਜੇ ਦੇ ਨਾਲ ਪੰਗਾ ਸੀ, ਉਸ ਮਸਲੇ 'ਚ ਸੁਨਾਮ ਕੋਰਟ ਨੇ ਉਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਤੇ ਪਰ ਅਗਰ ਨੈਤਿਕਤਾ ਦੀ ਗੱਲ ਆਉਂਦੀ ਜਾਂ ਕਾਨੂੰਨ ਦੀ ਗੱਲ ਆਉਂਦੀ ਆ ਤੇ ਫਿਰ ਤੇ ਇਹਨਾਂ ਨੂੰ ਅਸਤੀਫਾ ਦੇਣਾ ਬਣਦਾ, ਜਾਂ ਨਹੀਂ ਦਿੰਦੇ ਹੈਗੇ bhagwant mann ਨੂੰ ਮੰਤਰੀ ਮੰਡਲ ਤੋਂ ਬਾਹਰ ਕੱਢਣਾ ਚਾਹੀਦਾ, ਇਹੋ ਹੀ ਐਡਵੋਕੇਟ HC Arora ਕਹਿੰਦੇ ਨੇ। ਦੂਜੇ ਪਾਸੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਪੀਕਰ ਨੂੰ ਚਿੱਠੀ ਲਿਖੀ ਹੈ, ਪਰ ਸਪੀਕਰ ਨੇ ਚਿੱਠੀ ਪੜ੍ਹੀ ਕਿ ਨਹੀਂ ਪੜ੍ਹੀ ਹੈਗੀ, ਕੌਣ ਆਪਣੀ ਪਾਰਟੀ ਦੀ ਹੇਠੀ ਕਰਵਾਉਣਾ ਚਾਹੁੰਦਾ ਹੈਗਾ, ਸਪੀਕਰ ਨੂੰ ਲੱਗਾ ਕਿ ਦੇਖੀ ਜਾਓ ਉਸ ਤੋਂ ਬਾਅਦ ਕੀ ਕਾਨੂੰਨੀ ਰਾਏ ਹੈ, ਕਿੰਨੀ ਕੀ ਪ੍ਰਕਿਰਿਆ ਹੋਊਗੀ।
ਜੀ
ਹੁਣ ਹਾਲਾਂਕਿ ਉਹ ਵਫਦ ਵੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦਾ ਮਿਲੋ, ਉਸ ਵਫਦ ਰਾਹੀਂ ਵੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮਿਲਣ ਦੀ ਕੋਸ਼ਿਸ਼ ਕਰਨਗੇ ਕਿ ਇਹ ਮਸਲੇ ਦੇ ਵਿੱਚ ਤੁਸੀਂ ਕਾਰਵਾਈ ਕਰੋ, ਕਿਉਂਕਿ ਕਾਨੂੰਨ ਇਹ ਕਹਿੰਦਾ ਕਿਉਂਕਿ ਉਹਨਾਂ ਨੂੰ ਨਾ ਸੈਸ਼ਨ ਕੋਰਟ ਨੇ ਹਾਲੇ ਤੱਕ ਰਿਲੀਫ ਦਿੱਤੀ ਹੈ, ਸ਼ਾਇਦ ਉਹਨਾਂ ਨੂੰ ਹਾਈ ਕੋਰਟ ਜਾਣਾ ਪਵੇ।
ਜੀ।
ਤੇ ਘੱਟੋ ਘੱਟ ਉਹ ਹੁਣ MLA ਨਹੀਂ ਆ, ਉਹ ਹੁਣ ਕਿਸੇ ਵੀ ਪਾਰਟੀ ਮੀਟਿੰਗ ਦੇ ਵਿੱਚ ਜਿਹੜੀ ਸਰਕਾਰ ਦੀ ਮੀਟਿੰਗ, ਕਿਉਂਕਿ ਮਿਨਿਸਟਰ ਨੇ ਉਹ ਅਸੂਲਨ ਤੌਰ ਤੇ, ਸੰਵਿਧਾਨਿਕ ਤੌਰ ਤੇ ਜਾਂ ਕਹਿ ਸਕਦੇ ਵਿਧਾਨਿਕ ਤੌਰ ਤੇ ਨਾ MLA ਨਾ ਉਹ ਕਿਸੇ ਸਰਕਾਰ ਦੀ ਮੀਟਿੰਗ 'ਚ ਹਿੱਸਾ ਲੈ ਸਕਦੇ ਨੇ। ਪਰ ਕੌਣ, ਕਿਉਂਕਿ ਬਲਬੀਰ ਸਿੰਘ ਸੈਣੀ ਵੀ ਮੀਟਿੰਗਾਂ ਦੇ ਵਿੱਚ ਹਾਜ਼ਰੀ ਭਰਦੇ ਰਹੇ ਨੇ, ਪਰ ਕਿਉਂਕਿ aam aadmi party ਅੱਜ ਕੱਲ੍ਹ ਹੈ ਹੀ ਹੈ ਕਿ ਜੇ ਤੁਹਾਨੂੰ ਸਰਕਾਰ ਮਿਲੀ ਹੈ ਤੇ ਫਿਰ ਜੁੱਤੀ ਦੇ ਜ਼ੋਰ ਨਾਲ ਸਰਕਾਰਾਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਮੈਜੋਰਟੀ ਹੈ ਕਾਨੂੰਨ ਨੂੰ ਪਾਸੇ ਰੱਖ ਕੇ ਹੋਏ। ਕਿਉਂਕਿ ਇੱਥੇ ਦੇ ਜੇ ਸੁਪਰੀਮ ਕੋਰਟ ਸੈਂਟਰ ਸਰਕਾਰ ਦੇ ਖਿਲਾਫ ਵੀ ਹੁਕਮ ਦਿੰਦੀ ਹੈ ਤੇ ਉਹ ਰਾਜ ਸਭਾ ਲੋਕ ਸਭਾ ਦੇ ਵਿੱਚ ਅਮੈਂਡਮੈਂਟ ਕਰਕੇ ਫਿਰ ਉਸੇ ਗੱਲ ਤੇ ਆ ਜਾਂਦੇ ਨੇ ਜਿਸ ਗੱਲ ਤੇ ਉਹਨਾਂ ਨੇ ਆਪਣੀ ਨਿਭਾਉਣੀ ਹੋਵੇ। ਇਸ ਮਸਲੇ
ਅਜਿਹੇ ਕਈ ਗੰਭੀਰ ਮਾਮਲਿਆਂ ਦੇ ਉੱਤੇ ਨਾ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਟਰੋਲਿੰਗ ਵੀ ਬੜੀ ਹੁੰਦੀ ਹੈ, ਜਦੋਂ ਜਿਵੇਂ aam aadmi party ਨੇ ਕਈਆਂ ਦੀ ਕੀਤੀ। ਉਹ ਇੱਕ ਬੜਾ ਪੁਰਾਣੀ ਇੱਕ ਵੀਡੀਓ ਕਲਿੱਪ ਆ ਜਿਸ ਦੇ ਵਿੱਚ ਬੇਨੂ ਢਿੱਲੋਂ ਤੇ ਹੋਰ ਅਦਾਕਾਰ ਨੇ ਤੇ ਮੁੱਖ ਮੰਤਰੀ bhagwant mann ਵਾਲੇ ਸ਼ੋਅ ਦੇ ਵਿੱਚ ਹੀ ਜਦੋਂ ਉਦੋਂ ਹੁੰਦੇ ਸੀ ਕਲਾਕਾਰ, ਉਹ ਕਹਿੰਦੇ ਵੀ ਅਸੀਂ ਤੇ ਐਂ ਹੀ ਕਰਾਂਗੇ, ਮਸਾਂ ਵਾਰੀ ਆਈ ਹੈ।
ਹਾਂ, ਤੇ aam aadmi party ਵੀ ਅਸੀਂ ਤੇ ਇਦਾਂ ਹੀ ਕਰਾਂਗੇ। ਕਾਨੂੰਨ ਹਾਈ ਕੋਰਟ ਕੀ ਕਹਿੰਦੀ, ਸੁਪਰੀਮ ਕੋਰਟ ਕਹਿੰਦੀ, ਅਸੀਂ ਤਾਂ ਇਦਾਂ ਹੀ ਕਰਾਂਗੇ, ਕਿਉਂਕਿ ਸਾਡੀ ਸੱਤਾ, ਲੋਕਾਂ ਨੇ ਸਾਨੂੰ ਚੁਣਿਆ ਹੈਗਾ। ਲੋਕਾਂ ਨੇ ਕਾਨੂੰਨ ਨੂੰ ਥੋੜਾ ਚੁਣਿਆ, ਲੋਕਾਂ ਨੇ ਸੁਪਰੀਮ ਕੋਰਟ ਨੂੰ ਥੋੜਾ ਚੁਣਿਆ ਸਾਨੂੰ, ਉਹ ਤੇ ਲੋਕਾਂ ਨੇ ਸਾਨੂੰ ਚੁਣਿਆ। ਪਰ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਹ ਕਾਰਵਾਈ ਤੇ ਕਰਨੀ ਬਣਦੀ ਹੈਗੀ ਹੈ। ਹੁਣ ਜਿਹੜੇ ਅਰੋੜਾ ਸਾਹਿਬ ਨੇ, ਉਹ ਅਗਰ ਇਹ ਸਰਕਾਰ ਉਸ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ ਲਾਜ਼ਮੀ ਤੌਰ ਤੇ ਐਡਵੋਕੇਟ ਅਰੋੜਾ ਸਾਹਿਬ ਹਾਈ ਕੋਰਟ ਵੀ ਜਾਣਗੇ ਤੇ ਹਾਈ ਕੋਰਟ ਤੋਂ ਲਾਜ਼ਮੀ ਤੌਰ ਤੇ ਸਰਕਾਰ ਨੂੰ ਕੋਈ ਨਾ ਕੋਈ ਆਰਡਰ ਪਾਸ ਹੋ ਸਕਦੇ ਨੇ ਕਿ ਜੇ ਅਸੀਂ ਸਾਡੀਆਂ ਸੂਬਾ ਸਰਕਾਰਾਂ ਜਾਂ ਸਾਡੀ ਦੇਸ਼ ਦੀ ਸਰਕਾਰ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਮੰਨਣ ਤੋਂ ਮਨਾ ਕਰਦੀ ਰਹੀ ਹੈ ਤੇ ਫਿਰ ਤੇ ਸਿਸਟਮ ਜਿਹੜਾ ਉਹ ਢਾਂਚਾ ਹੀ ਤਹਿਸ ਨਹਿਸ ਹੋ ਜਾਏਗਾ, ਸਿਸਟਮ ਹੀ ਕੋਲੈਪਸ ਹੋ ਜਾਏਗਾ। ਫਿਰ ਤੇ ਦੇਸ਼ ਦਾ ਜਿਹੜਾ ਸੰਵਿਧਾਨ ਆ ਉਹਨੂੰ ਇੱਕ ਟਰੰਕ 'ਚ ਪਾ ਕੇ ਬੰਦ ਕਰਕੇ ਜਿੰਦਰਾ ਲਾ ਕੇ ਤੇ ਚਾਬੀਆਂ ਫਿਰ ਗੰਗਾ ਤੇ ਸੁੱਟ ਦੇਣੀਆਂ ਚਾਹੀਦੀਆਂ, ਕਿਸੇ ਸਮੁੰਦਰ 'ਚ ਸੁੱਟ ਦੇਣੀਆਂ ਚਾਹੀਦੀਆਂ। ਜੇ ਆਪਾਂ ਸੰਵਿਧਾਨ ਦੀ ਮੰਨਣੀ ਹੀ ਨਹੀਂ ਆ ਤੇ ਫਿਰ ਕਾਨੂੰਨ ਕੀ ਕਰਨਾ? ਉਸੇ ਕਾਨੂੰਨ ਦੀ ਸਹੁੰ ਚੁੱਕਦੇ ਨੇ ਤੇ ਉਦੋਂ ਕਹਿੰਦੇ ਨੇ ਕਿ ਮੈਂ ਸੰਵਿਧਾਨ ਦੀ ਸਹੁੰ ਚੁੱਕਦਾ, ਮੈਂ ਗੁਪਤ ਭੇਦ ਰੱਖੂਗਾ, ਮੈਂ ਕਾਨੂੰਨ ਮੁਤਾਬਕ ਕਾਰਵਾਈ ਕਰੂੰਗਾ, ਮੈਂ ਆਪਣੇ ਜਾਂ ਕਿਸੇ ਨੂੰ ਨਹੀਂ ਦੱਸੂਗਾ, ਜੋ ਵੀ ਕਾਰਵਾਈ ਕਰੂੰਗਾ। ਇਦਾਂ ਦੇ ਜਦੋਂ ਆਪਾਂ ਸਹੁੰ ਚੁੱਕਦੇ ਤੇ ਸੁਣਦੇ ਨਹੀਂ ਕਿਵੇਂ ਬੋਲਦੇ ਹੁੰਦੇ ਮੰਤਰੀ ਸਹੁੰ ਚੁੱਕਦੇ ਨੇ, ਤੇ ਹੁਣ ਧੱਜੀਆਂ ਉਡਾਈ ਜਾ ਰਹੇ ਨੇ। ਹੁਣ ਦੇਖਦੇ ਹਾਂ ਕਿ ਐਡਵੋਕੇਟ ਐਸਸੀ ਅਰੋੜਾ ਸਾਹਿਬ ਨੇ ਜਿਹੜਾ ਮੁੱਖ ਮੰਤਰੀ bhagwant mann ਨੂੰ ਨੋਟਿਸ ਕੱਢਿਆ, ਉਸ ਤੇ ਮੁੱਖ ਮੰਤਰੀ bhagwant mann ਕਾਰਵਾਈ ਕੀ ਕਰਦੇ ਹੈਗੇ ਨੇ। ਹੁਣ ਸਵਾਲ ਹੈ ਕਿ ਜੇ aman ਅਰੋੜਾ ਨੂੰ ਕੱਢਦੇ ਫਿਰ ਬਲਬੀਰ ਸਿੰਘ ਸੈਣੀ ਸਾਹਿਬ ਨੂੰ ਵੀ ਕੱਢਣਾ ਪਊਗਾ ਜਿਹੜੇ ਸੂਬੇ ਦੇ ਸਿਹਤ ਮੰਤਰੀ ਨੇ। ਪਰ ਇਸ ਸਰਕਾਰ ਦੇ ਵਿੱਚ ਲੱਗਦਾ ਨਹੀਂ ਕਿ ਕੋਈ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਵੇ ਤੇ ਸਰਕਾਰ ਉਸ ਤੇ ਕਾਰਵਾਈ ਨਹੀਂ, ਸਰਕਾਰ ਕਾਰਵਾਈ ਨਹੀਂ ਕਰੂਗੀ। ਕੋਈ ਸਰਕਾਰ ਨੂੰ ਲੱਗਦਾ ਕੋਈ ਗੱਲ ਨਹੀਂ, ਲੋਕਾਂ ਦਾ ਕੀ ਆ, 3-4 ਦਿਨ ਬੋਲ ਕੇ ਹਟ ਜਾਣਗੇ ਤੇ ਗੱਲਾਂ ਹੀ ਹੋ ਜਾਣਗੀਆਂ, ਤੁਹਾਨੂੰ ਸਰਕਾਰ ਕੋਈ ਨਵਾਂ ਮੁੱਦਾ ਛੇੜ ਲੇਗੀ। ਇਸ ਕਰਕੇ ਲੋਕਾਂ ਦਾ ਵੀ ਧਿਆਨ ਡਿਵਰਟ ਹੋ ਜਾਂਦਾ, ਕੋਈ ਨਾ ਕੋਈ ਇਹੋ ਜਿਹੀ ਛੱਡ ਦੇਣਗੇ ਫੁੱਲਤਰੂ ਜਾ ਕੇ ਲੋਕੀ ਉਸ ਤੇ ਚਰਚਾ ਕਰਨੀ ਸ਼ੁਰੂ ਕਰ ਦੇਣਗੇ। ਪਰ ਇਹ ਜਿਹੜੀ aam aadmi party ਹੁਣ ਅਗਰ ਇਹ ਨਾ ਕਿਹਾ ਕਰੇ ਕਿ ਅਸੀਂ ਕੱਟੜ ਇਮਾਨਦਾਰ ਹਾਂ ਜਾਂ ਇਮਾਨਦਾਰ ਹਾਂ, ਸਾਡੇ 'ਚ ਨੈਤਿਕਤਾ ਕੁੱਟ-ਕੁੱਟ ਕੇ ਭਰੀ ਹੈ, ਜੇ ਇਦਾਂ ਦੀਆਂ ਗੱਲਾਂ ਕਰਨਗੇ ਤੇ ਝੂਠੇ ਸਾਬਤ ਹੋਣਗੇ, ਕਿਉਂਕਿ ਮਾਈਨਿੰਗ ਇਹਨਾਂ ਦੇ ਸੱਤਰ ਛਾਇਆ ਹੇਠ ਹੋਈ ਆ, ਰਿਫਾਈਨਰੀ ਦੇ ਵਿੱਚ ਗੁੰਡਾ ਟੈਕਸ ਲੱਗਾ ਹੋਇਆ, ਸਾਰੀਆਂ ਚੀਜ਼ਾਂ ਤੇ ਕੇਬਲ ਮਾਫੀਆ ਫਿਰ ਸਰਗਰਮ ਹੋ ਗਿਆ।
ਜੀ
ਉਹ ਸਾਰੀਆਂ ਚੀਜ਼ਾਂ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਚੱਲਦੀਆਂ ਉਹ ਇਹਨਾਂ ਦੀਆਂ ਸਰਕਾਰਾਂ ਦੇ ਚੱਲਦੀਆਂ, ਤੇ ਇਹਦਾ ਮਤਲਬ ਇਹ ਨਾ ਇਮਾਨਦਾਰ ਨੇ ਤੇ ਨਾ ਕੱਟੜ ਇਮਾਨਦਾਰ ਨੇ ਤੇ ਨਾ ਨੈਤਿਕਤਾ। ਜਿਵੇਂ ਪਿਛਲੀਆਂ ਪਾਰਟੀਆਂ ਦੇ ਵਿੱਚ ਜਿੰਨੀ ਕੀ ਨੈਤਿਕਤਾ ਹੁੰਦੀ ਆ ਉਹਨਾਂ ਨਾਲੋਂ ਵੀ ਘੱਟ ਆ, ਜਿੰਨੀ ਕਿ ਉਹ ਕਹਿੰਦੇ ਹੁੰਦੇ, ਉਹ ਜਿੰਨੇ ਕਿ ਉਹਨਾਂ ਦੇ ਵੇਲੇ ਮਾਫੀਆ ਚੱਲਦਾ, ਹੁਣ ਵੀ ਓਨਾ ਹੀ ਮਾਫੀਆ ਚੱਲਦਾ। ਤੇ ਉਹਨਾਂ ਨੇ ਕਦੀ ਇਮਾਨਦਾਰ ਜਾਂ ਕੱਟੜ ਇਮਾਨਦਾਰ ਨਹੀਂ ਕਿਹਾ ਸੀ, ਪਰ ਇਹ ਇਮਾਨਦਾਰ ਕੱਟੜ ਇਮਾਨਦਾਰ ਕਹਿ ਕੇ ਇਹਨਾਂ ਦੇ ਜਿਹੜੇ MLA ਮੰਤਰੀ ਜੋ ਕੁਝ ਚੰਦ ਚਾੜ ਰਹੇ ਨੇ ਉਹ ਸਾਰੀ ਦੁਨੀਆ ਨੂੰ ਪਤਾ ਲੱਗ ਹੀ ਚੁੱਕਾ ਹੈਗਾ। ਇੱਕਾ ਦੁੱਕਾ ਹੋਣਗੇ, ਬਾਕੀ ਤੇ ਸਾਰੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੀ ਜਨਤਾ ਨੂੰ ਕਿ ਪੰਜਾਬ ਦੇ ਵਿੱਚ ਵੀ।
ਜਿੱਥੋਂ ਤੱਕ ਰਹੀ ਗੱਲ ਸੱਤਾ ਧਿਰ ਦੀ, ਸੱਤਾ ਧਿਰ 'ਚ ਕੀ ਕੁਝ ਚੱਲ ਰਿਹਾ, ਕਿਸ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕੀ ਨਿਭਾਉਣੀ ਹੈ, ਉਹ ਤਾਂ ਚਲੋ ਗੱਲ ਸਵਾਲ ਖੜੇ ਹੋ ਵੀ ਰਹੇ ਆ, ਉਸ ਦਾ ਜਵਾਬ ਦੇਣਾ ਨਾ ਦੇਣਾ ਹੁਣ ਸੱਤਾ ਧਿਰ ਦੇ ਉੱਤੇ ਨਿਰਭਰ ਕਰਦਾ, ਆਪ ਪਾਰਟੀ ਦੇ ਉੱਤੇ ਨਿਰਭਰ ਕਰਦਾ। ਪਰ ਕਾਂਗਰਸ ਦੇ ਵਿੱਚ ਵੀ ਜਿਹੜੀ ਅੰਦਰ ਖਾਤੇ ਜਿਹੜੀ ਹੈ ਨਾ ਕਾਟੋ ਕਲੇਸ਼ ਵਾਲੇ ਮਸਲੇ ਜਾਂ ਇੱਕ ਦੂਜੇ ਦੀ ਮੰਨਣੀ ਨਹੀਂ, ਉਹ ਲਗਾਤਾਰ ਜਾਰੀ ਹੈ। ਹੁਣ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਜਿਹੜੇ ਪੰਜਾਬ ਦੇ ਸੀਨੀਅਰ ਲੀਡਰ ਨੇ, ਮੰਨੇ ਪਰਮੰਨੇ ਭਾਸ਼ਣ ਦਿੰਦੇ ਆ, ਕਈਆਂ ਨੂੰ ਅੱਗੇ ਲਾ ਲੈਂਦੇ ਆ। ਉਹਨਾਂ ਨੇ ਫੇਰ ਅੱਜ ਪੋਸਟਰ ਜਾਰੀ ਕਰ ਦਿੱਤਾ ਵੀ ਹੁਣ ਇੱਕ ਲੋਕ ਮਿਲਣੀ ਹੋਰ ਕਰਾਂਗੇ ਕੋਟ ਸ਼ਮੀਰ ਬਠਿੰਡਾ 'ਚ। ਪਹਿਲਾਂ ਮਹਿਰਾਜ ਵਾਲੀ ਦੇ ਕਈ ਪੰਗੇ ਸਿਆਪੇ ਪੈ ਗਏ ਸੀ ਕਾਂਗਰਸ ਦੇ ਅੰਦਰ, ਕਈਆਂ ਨੇ ਤਾਂ ਹਾਈ ਕਮਾਂਡ ਤੱਕ ਸ਼ਿਕਾਇਤਾਂ ਪਹੁੰਚਾਤੀਆਂ ਸੀ। ਫਿਰ ਨਵਜੋਤ ਸਿੰਘ ਸਿੱਧੂ ਨੂੰ ਫਿਕਰ ਹੋ ਗਿਆ ਕਿ ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ ਆਪਣੇ ਮੁੱਦਿਆਂ ਤੇ। ਫਿਰ ਉਹ ਕਹਿੰਦੇ ਜੀ ਨਹੀਂ ਹੈ, ਤੁਸੀਂ ਜੋ ਕਰਨਾ ਸ਼ਿਕਾਇਤਾਂ ਲਾਉਣੀਆਂ ਲਾ ਲਓ, ਅਸੀਂ ਤੇ ਆਪਦੀ ਜਿਹੜੀਆਂ ਮੀਟਿੰਗਾਂ ਨੇ, ਪਬਲਿਕ ਮਿਲਣੀਆਂ ਨੇ, ਉਹ ਤਾਂ ਅਸੀਂ ਕਰਦੇ ਰਹਾਂਗੇ। ਤੇ ਹੁਣ 7 ਤਰੀਕ ਨੂੰ, 7 ਜਨਵਰੀ ਨੂੰ 2024 ਚ ਪਹਿਲੇ ਐਤਵਾਰ ਨੂੰ ਕੋਟ ਸ਼ਮੀਰ ਚ ਵੀ ਉਹ ਜਾ ਰਹੇ ਆ ਪਬਲਿਕ ਮਿਲਣੀ ਕਰਨ।
ਸੰਦੀਪ, ਇਹ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦਾ ਨੂੰ ਬਠਿੰਡੇ ਵਾਲੇ ਜ਼ਿਆਦਾ ਪਿਆਰ ਕਰਦੇ ਨੇ, ਕਿਉਂਕਿ ਮਹਿਰਾਜ ਵੀ ਜ਼ਿਲ੍ਹਾ ਬਠਿੰਡੇ ਦੇ ਵਿੱਚ ਹੀ, ਰਾਮਪੁਰਾ ਫੂਲ ਹਲਕਾ। ਹੁਣ ਜਿਹੜੀ ਕੋਟ ਸ਼ਮੀਰ ਆ ਪਿੰਡ, ਜਦੋਂ ਬਠਿੰਡੇ ਤੋਂ ਤਲਵੰਡੀ ਸਾਬੋ ਨੂੰ ਜਾਈਏ ਤੇ ਸੱਜੇ ਪਾਸੇ ਇੱਕ ਪੁਲ ਉਤਰਦਾ ਪਿੰਡ ਆਉਂਦਾ ਕੋਟ ਸ਼ਮੀਰ, ਹੁਣ ਉੱਥੇ ਸੱਦ ਰਿਹਾ। ਤੇ ਕੋਟ ਸ਼ਮੀਰ ਜਿਹੜਾ ਪਿੰਡ ਆ ਉਹ ਬਠਿੰਡਾ ਦਿਹਾਤੀ ਦੇ ਅਧੀਨ ਆਉਂਦਾ। ਔਰ ਦੂਜੀ ਗੱਲ, ਜਿਹੜੇ ਉਹ ਹਰਵਿੰਦਰ ਸਿੰਘ ਲਾਡੀ ਜਿਨ੍ਹਾਂ ਨੇ ਹੁਣ ਰੈਲੀ ਰੱਖੀ ਆ 7 ਜਨਵਰੀ ਨੂੰ, ਹਰਵਿੰਦਰ ਸਿੰਘ ਲਾਡੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਰਹਿ ਚੁੱਕੇ ਔਰ ਬਠਿੰਡਾ ਜਦੋਂ ਲੋਕ ਸਭਾ ਵਿਧਾਨ ਸਭਾ ਚੋਣਾਂ ਹੋਈਆਂ 2022 ਦੀਆਂ, ਤੇ ਉਹ ਕਾਂਗਰਸ ਪਾਰਟੀ ਦੇ ਬਠਿੰਡਾ ਦਿਹਾਤੀ ਤੋਂ ਆਪਣੀ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ। ਇਸ ਕਰਕੇ ਹੁਣ ਨਵਜੋਤ ਸਿੰਘ ਸਿੱਧੂ ਦਾ ਸਵਾਲ ਨਹੀਂ ਆ। ਹੁਣ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨੂੰ ਬੁਲਾ ਰਹੇ ਨੇ, ਤੇ ਜੇ ਕੋਈ ਬੁਲਾਵੇ ਤੇ ਜੇ ਨਾ ਜਾਵੇ ਤੇ ਮਾੜੀ ਗੱਲ ਆ। ਹੁਣ ਸਵਾਲ ਹੈ ਕਿ ਇੱਕ ਹੋਰ ਉੱਠ ਗਿਆ ਕਿ ਪ੍ਰਧਾਨ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਤੇ ਬਠਿੰਡਾ ਤੇ ਮੁਕਤਸਰ ਦੇ ਵਿੱਚ ਜ਼ਿਆਦਾ ਕੋਈ ਫਰਕ ਨਹੀਂ ਹੈਗਾ, ਮਾਲਵੇ ਦੀ ਸਿਆਸਤ ਕਹਿ ਸਕਦੇ ਆ। ਤੇ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਆਉਂਦੇ ਕਿ ਨਹੀਂ ਆਉਂਦੇ ਇੱਕ ਵੱਖਰਾ ਇੱਕ ਪਹਿਲੂ ਆ। ਪਰ ਨਵਜੋਤ ਸਿੰਘ ਸਿੱਧੂ ਅਗਰ ਜਾ ਰਹੇ ਨੇ ਤੇ ਉਹ ਕਹਿ ਰਹੇ ਨੇ, ਉਹਦੇ ਲਿਖਿਆ ਗਿਆ ਜਿੱਤੇਗਾ ਪੰਜਾਬ ਤੇ ਜਿੱਤੇਗੀ ਕਾਂਗਰਸ। ਜਿਹੜਾ ਪੋਸਟਰ ਉਹਦੇ ਦੇ ਵਿੱਚ ਇੱਕ ਗਾਂਧੀ, ਜਿਹੜੇ ਗਾਂਧੀ ਟੱਬਰ ਆ ਉਹ ਤਿੰਨ ਜਾਣੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਮੱਲਿਕਾਰਜੁਨ ਖੜਗੇ, ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਫੋਟੋ ਲੱਗੀ ਆ, ਦਵਿੰਦਰ ਯਾਦਵ ਦੀ ਫੋਟੋ ਲੱਗੀ ਆ, ਥੱਲੇ ਹਰਵਿੰਦਰ ਸਿੰਘ ਲਾਡੀ ਲੱਗੀ, ਇੱਕ ਕਿਸੇ ਹੋਰ ਦੀ ਲੱਗੀ ਆ, ਤੇ ਫਿਰ ਨਵਜੋਤ ਸਿੰਘ ਸਿੱਧੂ ਦੀ ਲੱਗੀ ਆ। ਇਹਦੇ ਤੇ ਨਵਜੋਤ ਸਿੰਘ ਸਿੱਧੂ ਦਾ ਤੇ ਲੱਗਦਾ ਨਹੀਂ ਕੋਈ ਗਲਤੀ ਹੈਗੀ ਆ। ਹੁਣ ਜਿਹੜੇ ਵਰਕਰ ਬੁਲਾ ਰਹੇ ਨੇ, ਹੁਣ ਅਗਰ ਕੋਟ ਸ਼ਮੀਰ ਦੇ ਵਿੱਚ ਇੱਕ ਰੈਲੀ ਹੋ ਰਹੀ ਹੈ, ਜੇ ਉੱਥੇ 5-6 ਹਜ਼ਾਰ ਬੰਦਾ ਇਕੱਠਾ ਹੁੰਦਾ ਤੇ ਉਹਦੇ ਨਾਲ ਕਾਂਗਰਸ ਪਾਰਟੀ ਨੂੰ ਫਾਇਦਾ ਹੈਗਾ। ਉਹਦੇ 'ਚ ਨਵਜੋਤ ਸਿੰਘ ਸਿੱਧੂ ਦਾ ਕੀ ਹੈ? ਉਹਦੇ ਨਵਜੋਤ ਸਿੰਘ ਸਿੱਧੂ ਦਾ ਨਹੀਂ, ਉਹ ਕਾਂਗਰਸ ਪਾਰਟੀ ਦੇ ਕਰਕੇ ਲੋਕ ਇਕੱਠੇ ਹੋਣਗੇ ਤੇ ਕਾਂਗਰਸ ਪਾਰਟੀ ਦੇ ਨਾਲ ਲੋਕ ਜੁੜਨਗੇ ਵੀ ਹਾਂ ਨਵਜੋਤ ਸਿੰਘ ਸਿੱਧੂ ਆ ਰਿਹਾ। ਔਰ ਜੇ ਨਵਜੋਤ ਸਿੰਘ ਸਿੱਧੂ ਆਉਂਦੇ ਉੱਥੇ ਜਾਂਦੇ ਕਿਸੇ ਪ੍ਰੋਗਰਾਮ 'ਚ ਤਾਂ ਪਤਾ ਕਿ ਸਿਆਸੀ ਪੇੜ ਆ, ਸਿਆਸੀ ਪੇੜ ਦੇ ਵਿੱਚ ਉਹ ਫਿਰ ਖੂਬ ਛੱਕੇ ਚੌਕੇ ਲਾਉਂਦੇ ਨੇ। ਜਦੋਂ ਰਾਮਪੁਰਾ ਫੂਲ ਦੇ ਹਲਕੇ ਦੇ ਵਿੱਚ ਮਹਾਰਾਜ ਪਿੰਡ ਦੇ ਵਿੱਚ ਪ੍ਰੋਗਰਾਮ ਹੋਇਆ ਸੀ, ਉਸ ਦਿਨ ਹੀ ਉੱਥੇ ਮੌੜ ਦੇ ਵਿੱਚ ਸਰਕਾਰੀ ਰੈਲੀ ਸੀ, ਫਿਰ ਉੱਥੇ ਮਰਾਜਪੇਟ ਦੇ ਕਿਸੇ ਨੇ ਕੁੱਤਿਆਂ ਦੀ ਦੌੜ ਰੱਖ ਲਈ, ਲੋਕੀ ਉੱਧਰ ਵੀ ਵੇਖਣ ਚਲੇ ਗਏ। ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਨਵਜੋਤ ਸਿੰਘ ਸਿੱਧੂ ਜਿਹੜੀ ਰੈਲੀ ਕਾਮਯਾਬ ਹੋਈ ਸੀ, ਉਸ ਤੋਂ ਬਾਅਦ ਪੰਜਾਬ ਕਾਂਗਰਸ ਹਿੱਲ ਗਈ, ਫਿਰ ਸ਼ਿਕਾਇਤਾਂ ਹੋਈਆਂ। ਹੁਣ ਫਿਰ ਸ਼ਿਕਾਇਤ ਕਿਹਦੀ ਕਰੋਗੇ? ਨਵਜੋਤ ਸਿੰਘ ਸਿੱਧੂ ਦੀ ਜਾਂ ਕਿ ਜਿਨ੍ਹਾਂ ਨੇ ਹਰਵਿੰਦਰ ਸਿੰਘ ਲਾਡੀ ਦੀ, ਜਾਂ ਜਿਹੜੇ ਕੋਟ ਸ਼ਮੀਰ ਚ ਜਿਨ੍ਹਾਂ ਨੇ ਲੋਕਾਂ ਨੇ ਪ੍ਰੋਗਰਾਮ ਕਰਵਾਇਆ ਹੈਗਾ ਉਹਨਾਂ ਦੀ ਕਰੋਗੇ? ਹੁਣ ਇਹਦਾ ਕਿ ਜੇ ਕੋਈ ਰੈਲੀ ਕਰਦਾ ਤੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹਦੇ ਚ ਨਵਜੋਤ ਸਿੰਘ ਸਿੱਧੂ ਜਾ ਰਹੇ ਨੇ। ਇਹ ਤੇ ਜਿਨ੍ਹਾਂ ਨੂੰ ਨਹੀਂ ਬੁਲਾਇਆ, ਇਹ ਤਾਂ ਉਹਨਾਂ ਦੀ ਪ੍ਰੋਬਲਮ ਹੋਊਗੀ ਨਾ ਵੀ ਸਾਨੂੰ ਕਿਉਂ ਨਹੀਂ ਬੁਲਾਇਆ। ਇਹ ਤੇ ਬਠਿੰਡੇ ਦੇ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਪ੍ਰੋਬਲਮ ਹੋਊਗੀ ਜਾਂ ਨੇੜਲੇ ਤੇੜਲੇ ਜ਼ਿਲ੍ਹਿਆਂ ਦੇ ਲੋਕਾਂ ਦੀ ਪ੍ਰੋਬਲਮ ਹੋਊਗੀ ਨਾ ਲੀਡਰਾਂ ਦੀ। ਹੁਣ ਦੂਜੇ ਦੂਜੇ ਤੋਂ ਜਾ ਕੇ ਕੋਈ ਉੱਥੇ ਭਾਸ਼ਣ ਕਰਨ ਜਾਣਾ, ਲੋਕੀ ਸੁਣੇ ਤਾਂ ਮਤਲਬ ਹੈ ਕਿ ਉਹਦੀ ਲੋਕਪ੍ਰਿਯਤਾ ਕਿੰਨੀ ਹੈ, ਉਹਨੂੰ ਲੋਕ ਕਿੰਨੇ ਮੰਨਦੇ, ਲੋਕ ਕੀ ਮਹਿਸੂਸ ਕਰਦੇ ਹੋਣਗੇ।
ਜੀ, ਇੱਕ ਗੱਲ ਇੱਥੇ ਇਹ ਵੀ ਨੋਟ ਕਰਨ ਵਾਲੀ ਹੈ ਕਿ ਨਵਜੋਤ ਸਿੰਘ ਸਿੱਧੂ ਸ਼ਾਇਦ ਲਗਾਤਾਰ ਇਹ ਜਿਹੜੀਆਂ ਮਿਲਣੀਆਂ ਨੇ ਇਸ ਕਰਕੇ ਜਾਰੀ ਰੱਖਣਾ ਚਾਹੁੰਦੇ ਨੇ ਨਵਜੋਤ ਸਿੰਘ ਸਿੱਧੂ, ਕਿਉਂਕਿ ਕੁਲਬੀਰ ਸਿੰਘ ਜੀਰਾ ਹੋ ਗਏ, ਬਰਿੰਦਰਮੀਤ ਸਿੰਘ ਪਾੜਾ ਹੋ ਗਏ, ਦਵਿੰਦਰ ਘੁਬਾਇਆ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਲੀਡਰ ਹੈ, ਸ਼ਾਇਦ ਨਵਜੋਤ ਸਿੰਘ ਸਿੱਧੂ ਨੂੰ ਲੱਗਿਆ ਕਿ ਇਹ ਜਿਹੜੇ ਜੂਨੀਅਰ ਲੀਡਰ ਨੇ ਨਾ ਮੇਰੇ ਤੋਂ, ਇਹ ਮੈਨੂੰ ਥੋੜੀ ਸਲਾਹ ਦੇਣਗੇ। ਉਹਨਾਂ ਨੇ ਵੀ ਮੁੱਛ ਦਾ ਸਵਾਲ ਬਣਾ ਲਿਆ ਕਿ ਭਾਵੇਂ ਇਹ ਬੋਲੀ ਜਾਣ, ਮੈਂ ਤਾਂ ਕਰੂੰਗਾ ਆਪਣੇ ਵਾਲੀਆਂ।
ਸੰਦੀਪ, ਜਦੋਂ ਪਾਰਟੀ ਕੀ ਕਰਦੀ ਹੁੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਜਿੱਦਾਂ ਉਦਾਹਰਨ ਦੇ ਤੌਰ ਤੇ ਹੁਣ ਵੱਡੇ ਲੀਡਰ ਦੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਪ੍ਰੈਸ ਬਿਆਨ ਜਾਰੀ ਨਹੀਂ ਕੀਤਾ। ਉਹ ਜਦੋਂ ਨਾ ਹੁੰਦਾ ਕਿ ਇਹਨਾਂ ਚੋਂ ਸਾਰੇ ਲੀਡਰਾਂ ਦੇ ਵਿੱਚ ਕਿਹਨੂੰ ਕਿਹਦੇ ਨਾਮ ਤੇ ਪ੍ਰੈਸ ਨੋਟ ਕੱਢ ਦਈਏ, ਉਹ ਫਿਰ ਤਿੰਨ ਚਾਰ ਨਾਮ ਪਾ ਦਿੰਦੇ ਨੇ। ਉਹਦੇ ਚ ਬਰਿੰਦਰਮੀਤ ਸਿੰਘ ਪਾੜਾ ਦਾ ਪਾਤਾ, ਉਹਦੇ ਚ ਦਵਿੰਦਰ ਸਿੰਘ ਘੁਬਾਇਆ ਦਾ ਪਾਤਾ, ਉਹਦੇ ਚ ਪਾਤਾ ਇਹਦਾ ਨਾਮ ਕੁਲਬੀਰ ਸਿੰਘ ਜੀਰੇ ਦਾ ਜਾਂ ਇੱਕ ਅੱਧੇ ਹੋਰ ਦਾ ਪਾਤਾ। ਸਵਾਲ ਤੇ ਚਾਹੀਦਾ ਸੀ ਉਹਦੇ ਚ ਰਾਜਾ ਅਮਰਿੰਦਰ ਸਿੰਘ ਵੜਿੰਗ ਖੁਦ ਦਿੰਦੇ, ਜਾਂ ਪ੍ਰਗਟ ਸਿੰਘ ਦਾ ਹੁੰਦਾ, ਜਾਂ ਪ੍ਰਤਾਪ ਸਿੰਘ ਬਾਜਵਾ ਦਾ ਹੁੰਦਾ, ਜਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਹੁੰਦਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਹੁੰਦਾ, ਸੁਖ ਸਰਕਾਰੀਆ ਦਾ ਹੁੰਦਾ, ਜਾਂ ਜਿਹੜੇ ਇਹਨਾਂ ਦੇ ਸੁਖਵਿੰਦਰ ਸਿੰਘ ਕੋਟਲੀ ਆ, ਜਾਂ ਜੂਨੀਅਰ ਬਾਵਾ ਦਾ ਹੁੰਦਾ, ਜਿਹੜੇ ਚੁਣੇ ਹੋਏ ਲੋਕ ਨੇ ਜਾਂ ਪਾਰਟੀ ਦੇ ਵੱਡੇ ਲੀਡਰ ਉਹ ਦਿੰਦੇ। ਹੁਣ ਕੁਲਬੀਰ ਜੀਰੇ ਨੇ ਤੇ ਉਸ ਤੋਂ ਬਾਅਦ ਗੁੱਸਾ ਕੱਢ ਲਿਆ, ਪਰ ਬਾਕੀਆਂ ਨੇ ਸਿਰਫ ਪ੍ਰੈਸ ਬਿਆਨ ਹੀ ਆਇਆ ਉਹਨਾਂ ਦਾ ਜਿਹੜਾ ਕਾਂਗਰਸ ਪਾਰਟੀ ਨੇ ਕੱਢਿਆ। ਹੋ ਸਕਦਾ ਕਾਂਗਰਸ ਪਾਰਟੀ ਨੇ ਬਾਅਦ ਚ ਪੁੱਛਿਆ ਵੀ ਨਾ ਹੋਵੇ ਵੀ ਤੁਹਾਡੇ ਨਾਮ ਤੇ ਪ੍ਰੈਸ ਨੋਟ ਕੱਢ ਰਹੇ। ਇਸ ਦਾ ਹੀ ਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਦੋਂ ਕਿਸੇ ਦੇ ਖਿਲਾਫ ਕੱਢਦੇ ਹੁੰਦੇ ਸੀ ਨਾ ਪ੍ਰੈਸ ਨੋਟ, ਤੇ ਕਈਆਂ ਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਨਾਮ ਵਿੱਚ ਪੈ ਗਿਆ ਪ੍ਰੈਸ ਨੋਟ ਦੇ ਵਿੱਚ। ਬਰਿੰਦਰਮੀਤ ਸਿੰਘ ਨੇ ਆਪਣੇ ਮੂੰਹੋਂ ਨਹੀਂ ਕੁਝ ਬੋਲਿਆ, ਦਵਿੰਦਰ ਸਿੰਘ ਘੁਬਾਏ ਨੇ ਆਪਣੇ ਮੂੰਹੋਂ ਨਹੀਂ ਬੋਲਿਆ, ਸਿਰਫ ਸ਼ਾਇਦ ਕੁਲਬੀਰ ਸਿੰਘ ਜੀਰੇ ਨੇ ਹੀ ਬੋਲਿਆ ਹੈਗਾ। ਪਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਚਾਹੇ ਕੋਈ ਵੀ ਇਦਾਂ ਦੀਆਂ ਟਿੱਪਣੀਆਂ ਕਰੇ, ਚਾਹੇ ਉਹ ਵੱਡੇ ਲੀਡਰ ਕਰਨ, ਚਾਹੇ ਉਹ LOP ਨੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਵੱਖਰਾ ਅਖਾੜਾ ਨਾ ਲਾਓ। ਹੁਣ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਵੱਖਰਾ ਅਖਾੜਾ ਤੇ ਲਾ ਨਹੀਂ ਰਿਹਾ, ਜੇ ਕੋਈ ਹੋਰ ਕੋਈ ਅਖਾੜਾ ਲਾ ਰਿਹਾ ਉਹਦੇ 'ਚ ਅਗਰ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਜਾ ਰਿਹਾ ਤਾਂ ਉਹਦੇ 'ਚ ਨਵਜੋਤ ਸਿੰਘ ਸਿੱਧੂ ਦਾ ਥੋੜ੍ਹੇ ਕੋਈ ਗਲਤੀ ਹੈਗੀ ਹੈ। ਤੁਸੀਂ ਤਾਂ ਫਿਰ ਇਦਾਂ ਜੇ ਰੈਲੀ ਕੈਂਸਲ ਕਰਵਾਉਣੀ ਤੇ ਫਿਰ ਹਰਵਿੰਦਰ ਸਿੰਘ ਲਾਡੀ ਨੂੰ ਪਾਰਟੀ ਚੋਂ ਬਾਹਰ ਕੱਢ ਦਿਓ ਵੀ ਇੱਕ ਪਾਰਟੀ ਪ੍ਰਧਾਨ ਨੂੰ ਛੱਡ ਕੇ, ਇੱਕ LOP ਨੂੰ ਛੱਡ ਕੇ ਉਹ ਨਵਜੋਤ ਸਿੰਘ ਸਿੱਧੂ ਨੂੰ ਬੁਲਾ ਰਹੇ ਨੇ।
ਇਹ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਵਾ ਉਹਨੂੰ ਲੋਕੀ, ਇਹਦਾ ਮਤਲਬ ਕਿ ਲੋਕੀ ਚਾਹੁੰਦੇ ਨੇ। ਹੋ ਸਕਦਾ ਕਿ ਦੋ ਰੈਲੀਆਂ ਤੇ ਆਪਾਂ ਮੰਨ ਕੇ ਚੱਲਦੇ ਕਿ ਇੱਕ ਹੋ ਗਈ ਮਰਾਜ ਪਿੰਡ ਦੇ ਵਿੱਚ ਹੋ ਗਈ, ਦੂਜੀ ਕੋਟ ਸ਼ਮੀਰ ਚ ਹੋ ਗਈ। ਇਹਦੇ ਇੱਕ ਸਿਲਸਿਲਾ ਲੱਗਦਾ ਸ਼ੁਰੂ ਹੋ ਗਿਆ, ਦੋ ਹਲਕੇ ਨੇ, ਇਦਾਂ ਲੱਗਦਾ ਕਿ ਹੌਲੀ ਹੌਲੀ ਬਾਕੀ ਹਲਕਿਆਂ ਦੇ ਵਿੱਚ ਹੀ ਹੋ ਜੂਗੀ, 115 ਹਲਕਿਆਂ ਦੇ ਵਿੱਚ ਹੀ ਹੋ ਸਕਦੀ। ਵੱਖਰੀ ਗੱਲ ਹੈ ਕਿ ਉੱਥੇ ਨਹੀਂ ਹੋਊਗੀ, ਗਿੱਦੜਬਾਹੇ ਨਹੀਂ ਹੋਊਗੀ ਕਿਉਂਕਿ ਇੱਥੇ ਚੁਣੇ ਹੋਏ ਨੁਮਾਇੰਦੇ ਹੈ ਨੇ, ਰਾਜਾ ਅਮਰਿੰਦਰ ਸਿੰਘ ਬੜੇ, ਕਾਦੀਆਂ ਨਹੀਂ ਹੋਊਗੀ ਕਿਉਂਕਿ ਉੱਥੋਂ LOP ਨੇ ਪ੍ਰਤਾਪ ਸਿੰਘ ਬਾਜਵਾ, ਤੇ ਬਾਕੀ ਹਲਕਿਆਂ ਦੇ ਵਿੱਚ ਤੇ ਹੋ ਹੀ ਸਕਦੀ ਨਾ। ਇਹ ਸਵਾਲ ਹੈ, ਪਰ ਇਹ ਹੈ ਕਿ ਉਹਨਾਂ ਨੇ ਨਾਮ ਹੀ ਇਹ ਦਿੱਤਾ ਕਿ ਜਿੱਤੇਗਾ ਪੰਜਾਬ ਤੇ ਜਿੱਤੇਗੀ ਕਾਂਗਰਸ, ਤੇ ਜੇ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਦੇ ਵਿੱਚ ਇਦਾਂ ਦਾ ਨਾਅਰੇ ਦੇ ਨਾਲ ਨਵਜੋਤ ਸਿੰਘ ਸਿੱਧੂ ਚੱਲ ਰਹੇ ਨੇ, ਤੇ ਉਹਦੇ ਚ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਵੀ ਕੋਈ ਨੁਕਸਾਨ ਨਹੀਂ ਜਾਂ ਪ੍ਰਤਾਪ ਸਿੰਘ ਬਾਜਵਾ ਜਾਂ ਸਮੁੱਚੀ ਕਾਂਗਰਸ ਦਾ। ਗੱਲ ਹੀ ਜਦ ਪੰਜਾਬ ਜਿੱਤਣ ਦੀ ਹੋ ਰਹੀ ਹੈ ਜਾਂ ਕਾਂਗਰਸ ਜਿੱਤਣ ਦੀ ਹੋ ਰਹੀ ਹੈ ਤੇ ਕਿਸੇ ਨੂੰ ਲੱਗਦਾ ਕਿ ਸਿਆਸੀ ਤੌਰ ਤੇ ਨਹੀਂ ਹੋ ਸਕਦਾ, ਪਰ ਇਸ ਤੋਂ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਵਿੱਚ ਕਿੰਨੇ ਲੋਕ ਚਾਹੁਣ ਲੱਗ ਪਏ ਨੇ, ਉਹ ਇੱਕ ਵਿਸ਼ਾ ਹੋ ਸਕਦਾ। ਉਹਦੇ ਚ ਹੋ ਸਕਦਾ ਕਿ ਪਾਰਟੀ ਦੇ ਵਿੱਚ ਕਿ ਲੋਕ ਇਹਨੂੰ ਜ਼ਿਆਦਾ ਮੰਨਦੇ ਨੇ, ਸਾਨੂੰ ਘੱਟ ਮੰਨਦੇ, ਉਹ ਤੇ ਇੱਕ ਦੂਜੇ ਦੇ ਨਾਲ ਜੈਲਸੀ ਹੋ ਸਕਦੀ ਹੈ। ਪਰ ਜਿਹੜੇ ਵਰਕਰ ਹੈਗਾ, ਵਰਕਰ ਨੇ ਤੇ ਦੇਖਣਾ ਕਿ ਕਿਹਦੇ ਡੋਲਿਆਂ ਦੇ ਵਿੱਚ ਦਮ ਹੈਗਾ ਨਾ। ਅੱਜ ਦੀ ਤਰੀਕ ਦੇ ਵਿੱਚ ਤੇ ਉਹਨਾਂ ਨੂੰ ਲੱਗਦਾ ਹੋਵੇ ਕਿ ਕਾਂਗਰਸ ਪਾਰਟੀ ਦੇ ਵਿੱਚ ਕਿ ਜਿਹਦੀਆਂ ਲੱਤਾਂ ਭਾਰ ਚੱਲਦੀਆਂ ਜਾਂ ਜਿਹਦੇ ਡੋਲਿਆਂ ਦੇ ਵਿੱਚ ਦਮ ਆ, ਉਹ navjot ਸਿੰਘ ਸਿੱਧੂ ਆ।
ਤਾਂ ਤੁਸੀਂ ਇਸ ਮਸਲਿਆਂ ਦੇ ਉੱਤੇ ਸਾਡੇ ਨਾਲ ਜੁੜ ਕੇ ਗੱਲਬਾਤ ਸਾਂਝੀ ਕੀਤੀ ਹੈ, ਤਾਂ ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਸਾਨੂੰ ਉਮੀਦ ਹੈ ਕਿ ਇਹਨਾਂ ਮੁੱਦਿਆਂ ਦੇ ਜ਼ਰੀਏ ਤੁਹਾਡੇ ਤੱਕ ਕੋਈ ਨਾ ਕੋਈ ਨਵੀਂ ਗੱਲ ਵੀ ਜ਼ਰੂਰ ਪੁੱਜੀ ਹੋਵੇਗੀ। ਔਰ ਦੂਸਰੀ ਗੱਲ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਤੁਹਾਡੇ ਵਿਚਾਰ ਕੀ ਨੇ, ਤੁਸੀਂ ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।